ਅ, ਮੁੰਡੇ ਨੂੰ ਸ਼ੱਕ ਸੀਗਾ ਕਿ ਇਹਦੀ ਕਿਤੇ ਹੋਰ ਗੱਲਬਾਤ ਹੈਗੀ ਹੈ, ਇਸ ਕਰਕੇ ਚਾਰ ਤਰੀਕ ਨੂੰ ਇਹ ਅ, ਕੁੜੀ ਨੂੰ ਲੈ ਕੇ ਗਿਆ ਮੱਥਾ ਟਿਕਾਉਣ ਵਾਸਤੇ ਅ, ਮਾਡਲ ਟਾਊਨ ਐਕਸਟੈਂਸ਼ਨ ਗੁਰਦੁਆਰਾ। ਇਹ ਲਵ ਐਂਗਲ ਸੀਗਾ ਜੀ। ਅ, ਕੁੜੀ ਡਿਵੋਰਸੀ ਸੀਗੀ, ਬੱਤੀ ਸਾਲ ਦੀ ਅ, ਕੁੜੀ ਦੀ ਏਜ ਸੀਗੀ। ਇਹਦਾ ਐਸੋਸੀਏਸ਼ਨ ਸੀਗਾ ਮੁੰਡੇ ਦੇ ਨਾਲ, ਅ, ਜਸਵੀਰ ਸਿੰਘ ਐਲੀਅਸ ਜੱਸੀ। ਹੁਣ ਉਹਨੂੰ ਲੱਗਦਾ ਸੀਗਾ ਕਿ ਇਹਦਾ ਕਿਤੇ ਹੋਰ ਇੰਟਰਸਟ ਹੈਗਾ, ਕਿਤੇ ਹੋਰ ਇਹਦੀ ਐਸੋਸੀਏਸ਼ਨ ਹੋ ਗਈ।
ਪ੍ਰੇਮੀ ਹੀ ਨਿਕਲਿਆ ਪ੍ਰੇਮਿਕਾ ਦਾ ਕਾਤਲ। ਸੋਸ਼ਲ ਮੀਡੀਆ ਤੇ ਹੋਈ ਸੀ ਦੋਸਤੀ। ਸ਼ੱਕ ਦੇ ਚਲਦੇ ਪ੍ਰੇਮਿਕਾ ਨੂੰ ਉਤਾਰਿਆ ਮੌਤ ਦੇ ਘਾਟ। ਲੁਧਿਆਣਾ ਪੁਲਿਸ ਵੱਲੋਂ ਮਰਡਰ ਦੀ ਵਾਰਦਾਤ ਨੂੰ ਹੱਲ ਕਰਦੇ ਹੋਏ ਕੁਝ ਹੀ ਘੰਟਿਆਂ ਦੇ ਵਿੱਚ ਹਤਿਆਰੇ ਨੂੰ ਕਾਬੂ ਕੀਤਾ ਵਾ। ਮਹਿਲਾ ਦੀ ਸੁਨਸਾਨ ਇਲਾਕੇ ਦੇ ਵਿੱਚ ਡੈੱਡ ਬੋਡੀ ਮਿਲੀ ਸੀ, ਜਿਸ ਨੂੰ ਦੇਖ ਕੇ ਲੱਗਦਾ ਸੀ ਕਿ ਕਿਸੇ ਵੱਲੋਂ ਉਸ ਦਾ ਕਤਲ ਕੀਤਾ ਗਿਆ ਵਾ। ਤਾਂ ਜਦੋਂ ਪੁਲਿਸ ਵੱਲੋਂ ਛਾਣਬੀਣ ਕੀਤੀ ਗਈ ਤਾਂ ਮਹਿਲਾ ਦਾ ਪ੍ਰੇਮੀ ਹੀ ਉਸ ਦਾ ਕਾਤਲ ਨਿਕਲਿਆ। ਮਹਿਲਾ ਆਪਣੇ ਘਰੋਂ ਗੁਰਦੁਆਰਾ ਸਾਹਿਬ ਮੱਥਾ ਟੇਕਣ ਵਾਸਤੇ ਨਿਕਲੀ ਸੀ ਤਾਂ ਰਸਤੇ ਦੇ ਵਿੱਚ ਉਸ ਦਾ ਪ੍ਰੇਮੀ ਉਸ ਨੂੰ ਮਿਲਿਆ ਤੇ ਸੁਨਸਾਨ ਜਗ੍ਹਾ ਤੇ ਲਿਜਾ ਕੇ ਉਸ ਦੀ ਹੱਤਿਆ ਕਰ ਦਿੱਤੀ। ਪ੍ਰੇਮੀ ਨੂੰ ਸ਼ੱਕ ਸੀ ਕਿ ਉਸ ਦੀ ਪ੍ਰੇਮਿਕਾ ਦਾ ਕਿਸੇ ਹੋਰ ਜਗ੍ਹਾ ਰਿਲੇਸ਼ਨ ਚੱਲ ਰਿਹਾ ਵਾ, ਜਿਸ ਦੇ ਚਲਦੇ ਉਸ ਵੱਲੋਂ ਉਸ ਦੀ ਹੱਤਿਆ ਕਰ ਦਿੱਤੀ ਗਈ। ਇਸ ਸਾਰੇ ਮਾਮਲੇ ਨੂੰ ਲੈ ਕੇ ਪੁਲਿਸ ਦਾ ਕੀ ਹੈ ਕਹਿਣਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਇੱਕ ਬਲਾਈਂਡ ਮਰਡਰ ਦੀ ਇਨਫੋਰਮੇਸ਼ਨ ਆਈ ਸੀਗੀ ਜੀ ਚਾਰ ਤਰੀਕ ਨੂੰ, ਅ, ਇੱਕ ਲੇਡੀ ਦੀ ਡੈੱਡ ਬੋਡੀ ਮਿਲੀ ਸੀਗੀ, ਉਸ ਰਿਗਾਰਡਿੰਗ ਅਸੀਂ ਪ੍ਰੈਸ ਕਾਨਫਰੰਸ ਕੀਤੀ ਹੈ।
ਕਾਰਨ ਕੀ ਰਿਹਾ ਜੀ ਇਹ ਕਤਲ ਕਰਨ ਦਾ?
ਇਹ ਲਵ ਐਂਗਲ ਸੀਗਾ ਜੀ। ਅ, ਕੁੜੀ ਡਿਵੋਰਸੀ ਸੀਗੀ, ਬੱਤੀ ਸਾਲ ਦੀ ਅ, ਕੁੜੀ ਦੀ ਏਜ ਸੀਗੀ। ਇਹਦਾ ਐਸੋਸੀਏਸ਼ਨ ਸੀਗਾ ਮੁੰਡੇ ਦੇ ਨਾਲ, ਅ, ਜਸਵੀਰ ਸਿੰਘ ਐਲੀਅਸ ਜੱਸੀ, ਅ, ਜਿਹੜਾ ਦਾਂਦਰੇ ਪਿੰਡ ਦਾ ਹੈਗਾ, ਉਹਦੇ ਨਾਲ ਇਹਦਾ ਰਿਲੇਸ਼ਨ ਸੀਗੇ। ਅ, ਮੁੰਡੇ ਨੂੰ ਸ਼ੱਕ ਸੀਗਾ ਕਿ ਇਹਦੀ ਕਿਤੇ ਹੋਰ ਗੱਲਬਾਤ ਹੈਗੀ ਹੈ, ਇਸ ਕਰਕੇ ਚਾਰ ਤਰੀਕ ਨੂੰ ਇਹ ਅ, ਕੁੜੀ ਨੂੰ ਲੈ ਕੇ ਗਿਆ ਮੱਥਾ ਟਿਕਾਉਣ ਵਾਸਤੇ ਅ, ਮਾਡਲ ਟਾਊਨ ਐਕਸਟੈਂਸ਼ਨ ਗੁਰਦੁਆਰਾ। ਉਹ ਹਾਂਜੀ,
ਸਰ, ਇਹ ਲੈ ਕੇ ਕਿੱਥੋਂ ਗਿਆ ਸੀਗਾ ਤੇ ਕਿਸ ਚੀਜ਼ ਨਾਲ ਮਰਡਰ ਕੀਤਾ?
ਇਹਨੇ ਕਾਲ ਕੀਤੀ ਸੀਗੀ ਜੀ, ਇਹਨੂੰ ਬੁਲਾਇਆ ਸੀਗਾ ਅ, ਮ, ਗੁਰਦੁਆਰੇ। ਉਸ ਤੋਂ ਬਾਅਦ ਉਹਨੂੰ ਆਪਣੀ ਗੱਡੀ 'ਚ ਲੈ ਕੇ ਗਿਆ, ਅ, ਇੰਡੀਕਾ ਵਿਸਟਾ ਗੱਡੀ ਹੈ ਇਹਦੀ, ਅ, ਜਿਹੜਾ ਅ, ਆਪਣੇ ਮਰਾਡੋ ਚੌਂਕੀ ਦਾ ਏਰੀਆ, ਉੱਥੇ ਲੈ ਕੇ ਗਿਆ ਸੀਗਾ ਸੁਨਸਾਨ ਏਰੀਆ ਦੇ ਵਿੱਚ। ਉੱਥੇ ਇਹਨੇ ਚਾਕੂ ਦੇ ਨਾਲ ਗਲੀ ਲੇਡੀ ਦਾ ਗਲਾ ਕੱਟ ਕੇ ਮਰਡਰ ਕੀਤਾ।
Sir, is it pre planned murder?
ਜਿਹੜੀ
ਹਾਂਜੀ, ਪਲੈਨਿੰਗ ਸੀਗੀ ਉਹਦੀ, ਮੁੰਡੇ ਦੀ ਸੀਗੀ।
Planning ਪਹਿਲਾਂ ਹੀ ਸੀਗੀ ਤਾਂ?
ਸਰ, ਲੜਕੀ ਲੜਕੀ ਮੈਰਿਡ ਸੀ ਜਾਂ ਅਨਮੈਰਿਡ ਸੀ?
ਹਾਂਜੀ।
ਲੜਕੀ ਮੈਰਿਡ ਸੀਗੀ ਬਟ ਡਿਵੋਰਸੀ ਸੀਗੀ।
ਜੀ ਸਰ, ਉਹਦੇ ਬੱਚਾ ਵੀ, ਲੜਕੀ ਦਾ ਬੱਚਾ ਵੀ ਹੈਗਾ, ਜਿਹੜੀ ਵੂਮਨ ਸੀ ਜਿਹੜੀ?
ਹਾਂਜੀ, ਅ, ਲੜਕੀ ਦਾ ਬੱਚੇ ਦੀ ਉਮਰ ਹੈਗੀ, ਇੱਕ ਕੁੜੀ ਸੀਗੀ ਜੀ, ਬ- ਤੇਰਾਂ ਚੌਦਾਂ ਸਾਲ ਦੀ ਬੱਚੀ ਹੈ ਉਹਦੀ।
ਸਰ, ਇਹਦੀ ਰੰਜਿਸ਼ ਕੀ ਸੀਗੀ ਲੜਕੀ ਦੇ ਨਾਲ?
ਤੇ ਇਹ
ਰੰਜਿਸ਼ ਮੈਂ ਤੁਹਾਨੂੰ ਦੱਸਿਆ ਜੀ, ਇਹਦੀ ਇਹਦਾ ਰਿਲੇਸ਼ਨ ਸੀਗਾ, ਰਿਲੇਸ਼ਨ ਸੀਗਾ ਕੁੜੀ ਦੇ ਨਾਲ, ਬਟ ਹੁਣ ਉਹਨੂੰ ਲੱਗਦਾ ਸੀਗਾ ਕਿ ਇਹਦਾ ਕਿਤੇ ਹੋਰ ਇੰਟਰਸਟ ਹੈਗਾ, ਕਿਤੇ ਹੋਰ ਇਹਦੀ ਐਸੋਸੀਏਸ਼ਨ ਹੋ ਗਈ ਹੈ।
ਸਿਰਫ ਉਹ ਦੂਜੇ ਲੜਕੇ ਨਾਲ ਰਿਲੇ- ਹਾਂਜੀ ਜੀ।
ਲੜਕਾ ਮੈਰਿਡ ਸੀਗਾ ਜੀ ਇਹ?
ਲੜਕਾ ਮੈਰਿਡ ਸੀਗਾ, ਉਹਦੀ ਵੀ ਇੱਕ ਬੱਚੀ ਹੈ, ਸਾਢੇ ਚਾਰ ਸਾਲ ਦੀ ਬੱਚੀ ਹੈ।
ਇਹ ਕੰਮ ਕੀ ਕਰਦਾ ਹੈ?
ਇਹ ਪਹਿਲਾਂ ਕਰਦਾ ਸੀਗਾ ਜੀ ਆਯੁਸ਼ਮਾਨ ਅ, ਅੰਸ਼ੁਮਾਨ ਅ, ਜਿਹੜੀ ਸਕੀਮ ਹੈ ਉਹਦੇ ਵਿੱਚ ਅ, ਕਰਦਾ ਸੀਗਾ ਜੋਬ ਕੰਟਰੈਕਟ ਤੇ।
ਕੋਈ ਨਸ਼ਾ ਵਗੈਰਾ ਕਰਨ ਦਾ ਵੀ ਆਦੀ ਹੈ ਜੀ ਇਹਦੇ ਨਾਲ?
ਹੁਣ ਤੱਕ ਕੋਈ ਤਸਦੀਕ ਹੋਇਆ ਨਹੀਂ ਜੀ ਜ਼ਿਆਦਾ ਕੋਈ।
ਸ਼ਮਸ਼ੇਰ ਸਿੰਘ ਦੇ ਦੋ ਬੱਚੇ ਹੋਰ ਨੇ।
ਸ਼ਮਸ਼ੇਰ ਸਿੰਘ ਦੇ, ਹਾਂਜੀ।
ਜਿਹੜਾ ਸੰਦੀਪ ਦਾ
ਲੜਕੀ ਦੇ ਫਾਦਰ।
ਹਾਂਜੀ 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 ਹਾਂਜੀ।
ਫਾਦਰ ਜਿਹੜਾ ਹੈਗਾ।
ਇਹ ਇਹ ਕਤਲ ਜਿਹੜਾ ਇਹਨੇ ਇਕੱਲੇ ਨੇ ਕੀਤਾ ਜਾਂ ਨਾਲ ਕੋਈ ਹੋਰ ਵੀ ਸੀ ਸਾਜ਼ਿਸ਼ ਕਰਤਾ?
ਇਕੱਲਾ ਹੀ ਸੀਗਾ ਜੀ, ਇਕੱਲਾ ਹੀ ਸੀਗਾ। ਹੁਣ ਤੱਕ ਦੀ ਤਸਦੀਕ ਇਨਵੈਸਟੀਗੇਸ਼ਨ ਦੇ ਵਿੱਚ ਇਕੱਲਾ ਹੀ ਸੀਗਾ।